ਸ਼੍ਰੋਮਣੀ ਅਕਾਲੀ ਦਲ ਦੇ ਜੋ ਮੌਜੂਦਾ ਹਾਲਾਤ ਨੇ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਪਾਰਟੀ ਕਿੱਧਰ ਜਾ ਰਹੀ ਹੈ, ਇਹਦਾ ਜਵਾਬ ਉੱਥੇ ਹੀ ਮਿਲ ਜਾਂਦਾ ਹੈ ਜਦੋਂ ਲੋਕ ਸਭਾ ਇਲੈਕਸ਼ਨ ਹੁੰਦੀ ਹੈ ਅਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪੰਥ ਕਿਹਨੂੰ ਕਿਹਨੂੰ ਫਤਵਾ ਦਿੰਦਾ। ਖੈਰ, ਆਪਣੇ ਆਪ ਨੂੰ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਪਾਰਟੀ ਦੱਸਿਆ ਜਾਂਦਾ, ਇਹਦਾ ਇਤਿਹਾਸ ਸੌ ਸਾਲ ਤੋਂ ਵੱਧ ਪੁਰਾਣਾ ਦੱਸਿਆ ਜਾਂਦਾ, ਪਰ ਇੱਥੇ ਆ ਕੇ ਸਵਾਲ ਖੜਦਾ ਹੈ ਕਿ ਜਿਹਦਾ ਇਤਿਹਾਸ ਇੰਨਾ ਗੌਰਵਮਈ ਹੋਵੇ, ਜਿਹਦਾ ਇਤਿਹਾਸ ਇੰਨਾ ਵੱਡਾ ਹੋਵੇ, ਉਸ ਪਾਰਟੀ ਨੂੰ ਹੇਠਾਂ ਡਿੱਗਦਿਆਂ ਚਿਰ ਵੀ ਨਹੀਂ ਲੱਗਿਆ, ਇਹ ਕਿਵੇਂ ਸੰਭਵ ਹੈ? ਉਹ ਪਾਰਟੀ ਕਿਵੇਂ ਇੱਕਦਮ ਨਿਘਾਰ ਵੱਲ ਵੱਧ ਗਈ? ਉਹ ਪਾਰਟੀ ਕਿਵੇਂ ਖਾਤਮੇ ਵੱਲ ਵੱਧ ਗਈ ਔਰ ਕਿਹੜੇ ਕਾਰਨਾਂ ਵਾਸਤੇ ਉਹ ਇਧਰਲੇ ਪਾਸੇ ਵਧੀ ਹੈ ਪਾਰਟੀ, ਇਹਦੇ ਉੱਤੇ ਵਿਚਾਰ ਹੋਣਾ ਬਹੁਤ ਜ਼ਰੂਰੀ ਹੈ। ਦਰਅਸਲ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਜੋ ਹੋਇਆ, ਉਹਦੇ ਸੰਦਰਭ ਦੇ ਵਿੱਚ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਨਾ ਬਹੁਤ ਜ਼ਰੂਰੀ ਹੈ। ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਜ਼ਰੂਰ ਜਸ਼ਨ ਮਨਾ ਰਿਹਾ ਹੋਵੇਗਾ ਕਿ ਇੱਕ ਇੱਕ ਸੀਟ ਅਸੀਂ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਵਾਲੀ ਸੀਟ ਹੈ ਬਠਿੰਡੇ ਵਾਲੀ, ਉਹ ਜਿੱਤ ਗਏ, ਪਰ ਇੱਥੇ ਉਹਨਾਂ ਨੂੰ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਬਾਕੀ ਸੀਟਾਂ ਦੇ ਉੱਤੇ ਤੁਸੀਂ ਜ਼ਮਾਨਤਾਂ ਜ਼ਬਤ ਕਰਾਈਆਂ ਨੇ। ਬਾਕੀ ਸੀਟਾਂ ਜਿਹੜੀਆਂ ਨੇ, ਦਸ ਸੀਟਾਂ ਘੱਟੋ ਘੱਟ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ ਹੈ ਔਰ ਅਕਾਲੀ ਦਲ ਕਿੱਥੇ ਖੜਿਆ ਆ ਇਹ ਤੋਂ ਹੀ ਪ੍ਰਤੀਤ ਹੁੰਦਾ। ਖੈਰ, ਇਹਦੇ ਆਪੋਜ਼ਿਟ ਸਿੱਖਾਂ ਨੇ, ਪੰਜਾਬੀਆਂ ਨੇ, ਪੰਥਕ ਦਰਦੀਆਂ ਨੇ ਕਿਹਨੂੰ ਫਤਵਾ ਦਿੱਤਾ? ਇਹਨਾਂ ਦੇ ਆਪੋਜ਼ਿਟ ਪੰਥਕ ਦਰਦੀਆਂ ਨੇ ਗਰਮ ਖਿਆਲੀਆਂ ਨੂੰ ਫਤਵਾ ਦਿੱਤਾ। ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਜਿੱਤਦੇ ਨੇ, ਬੜਾ ਵੱਡਾ ਮਾਰਜਨ ਹੈ। ਉਹਨਾਂ ਦੇ ਆਪੋਜ਼ਿਟ ਜੇ ਪੰਥਕ ਪਾਰਟੀ ਦੀ ਗੱਲ ਕਰੀਏ ਤਾਂ ਪੰਥਕ ਪਾਰਟੀ ਤੋਂ ਵਿਰਸਾ ਸਿੰਘ ਵਲਟੋਹਾ ਖੜੇ ਹੁੰਦੇ ਨੇ। ਪੰਥਕ ਪਾਰਟੀ ਮੰਨੀ ਜਾਂਦੀ ਹੈ, ਪੰਥਕ ਦਰਦੀ ਮੰਨੇ ਜਾਂਦੇ ਨੇ, ਪੰਥ ਦੇ ਪੈਰੋਕਾਰ ਮੰਨੇ ਜਾਂਦੇ ਨੇ, ਪਰ ਇਹਨਾਂ ਪੈਰੋਕਾਰਾਂ ਨੂੰ ਗਰਮ ਖਿਆਲੀਆਂ ਨੇ ਖੂੰਜੇ ਲਾਤਾ। ਭਾਈ ਅੰਮ੍ਰਿਤਪਾਲ ਸਿੰਘ ਵਿਰਸਾ ਸਿੰਘ ਵਲਟੋਹਾ ਨੂੰ ਬੜੀ ਬੁਰੀ ਤਰ੍ਹਾਂ ਹਰਾਉਂਦੇ ਨੇ, ਬੜਾ ਵੱਡਾ ਮਾਰਜਨ ਭਾਈ ਅੰਮ੍ਰਿਤਪਾਲ ਸਿੰਘ ਲੈ ਕੇ ਜਿੱਤਦੇ ਨੇ। ਫਰੀਦਕੋਟ ਦੇ ਵਿੱਚ ਵੀ ਐਂ ਹੁੰਦਾ, ਫਰੀਦਕੋਟ ਦੇ ਵਿੱਚ ਵੀ ਸਰਬਜੀਤ ਸਿੰਘ ਖਾਲਸਾ ਜਿੱਤ ਦਾ ਝੰਡਾ ਫਹਿਰਾਉਂਦੇ ਨੇ ਔਰ ਫਰੀਦਕੋਟ ਦੀ ਧਰਤੀ ਦੇ ਉੱਤੇ ਅਕਾਲੀ ਦਲ ਨਾ ਤਿੰਨਾਂ 'ਚ ਰਹਿੰਦੀ ਹੈ ਨਾ ਤੇਰਾਂ 'ਚ ਰਹਿੰਦੀ ਹੈ। ਇਹ ਦੋ ਸੀਟਾਂ ਤਾਂ ਖਾਸ ਮਖਸੂਸ ਨੇ, ਸਿਰਫ ਬਠਿੰਡਾ ਦੀ ਸੀਟ ਛੱਡ ਕੇ ਬਾਕੀ ਸਾਰੀਆਂ ਸੀਟਾਂ ਤੇ ਇਹੋ ਹਾਲ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੇ। ਦਸ ਸੀਟਾਂ ਦੇ ਉੱਤੇ ਤਾਂ ਜ਼ਮਾਨਤਾਂ ਜ਼ਬਤ ਹੋਈਆਂ ਨੇ, ਉੱਥੇ ਤਾਂ ਕੁਝ ਬੋਲਿਆ ਹੀ ਨਹੀਂ ਜਾ ਸਕਦਾ। ਹੁਣ ਕੀ ਲੋਕਾਂ ਦਾ ਝੁਕਾਅ, ਜਿਹੜੇ ਲੋਕ ਆਪਣੇ ਆਪ ਨੂੰ ਪੰਥਕ ਦਰਦੀ ਮੰਨਦੇ ਨੇ, ਜਿਹੜੇ ਲੋਕ ਆਪਣੇ ਆਪ ਨੂੰ ਸਿੱਖ ਕਹਿੰਦੇ ਨੇ, ਜਿਹੜੇ ਸਿੱਖ ਸਮੁਦਾਇ ਦਾ ਹਿੱਸਾ ਨੇ, ਉਹਨਾਂ ਲੋਕਾਂ ਨੇ ਪੰਥਕ ਜਮਾਤ ਨੂੰ ਛੱਡ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਈ। ਉਹਨਾਂ ਲੋਕਾਂ ਨੇ ਪੰਥਕ ਜਮਾਤ ਨੂੰ ਛੱਡ ਕੇ ਸਰਬਜੀਤ ਸਿੰਘ ਖਾਲਸਾ ਨੂੰ ਵੋਟ ਪਾਈ। ਇੱਥੋਂ ਸਾਫ਼ ਪ੍ਰਤੀਤ ਹੁੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਚੱਲਦੇ ਸ਼੍ਰੋਮਣੀ ਅਕਾਲੀ ਦਲ ਨੂੰ ਫਤਵਾ ਦੇਣ ਤੋਂ ਲੋਕਾਂ ਨੇ ਇਨਕਾਰ ਕਰ ਦਿੱਤਾ। ਔਰ ਦੂਜੇ ਪਾਸੇ ਵੱਡਾ ਮਾਰਜਨ ਕਿਹਨੂੰ ਮਿਲਿਆ? ਵੱਡਾ ਮਾਰਜਨ ਮਿਲਿਆ ਕਾਂਗਰਸ ਪਾਰਟੀ ਨੂੰ। ਹੈਰਾਨੀ ਦੀ ਗੱਲ ਇੱਥੇ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਵਿੱਚ ਕਾਂਗਰਸ ਪਾਰਟੀ ਦੇ ਉੱਤੇ ਤੋਹਮਤ ਲੱਗੀ, ਹੁਣ ਤੱਕ ਲੱਗਦੀ ਆਈ ਕਿ ਕਾਂਗਰਸ ਪਾਰਟੀ ਨੇ ਇੱਕ ਵੱਡਾ ਹਮਲਾ ਕੀਤਾ ਸਿੱਖ ਪੰਥ ਦੇ ਉੱਤੇ, ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤੇ, ਦਰਬਾਰ ਸਾਹਿਬ ਦੇ ਉੱਤੇ ਫੌਜੀ ਹਮਲਾ ਕੀਤਾ ਗਿਆ ਔਰ ਉਹ ਦਰਦ ਅਜੇ ਤੱਕ ਲੈ ਕੇ ਤੁਰ ਰਹੇ ਨੇ ਲੋਕ। ਉਸ ਤੋਂ ਬਾਅਦ ਜਿਹੜੇ ਦੰਗੇ ਹੋਏ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ, ਕਤਲ ਤੋਂ ਬਾਅਦ, ਉਹਨਾਂ ਹਮਲਿਆਂ ਨੂੰ ਲੈ ਕੇ, ਉਸ ਨਸਲਕੁਸ਼ੀ ਨੂੰ ਲੈ ਕੇ ਅਜੇ ਤੱਕ ਲੋਕਾਂ ਦੇ ਵਿੱਚ ਰੋਸ ਹੈ। ਪਰ ਉਹੀ ਪੰਜਾਬ ਦੇ ਲੋਕ ਕਾਂਗਰਸ ਨੂੰ ਫਤਵਾ ਦੇ ਰਹੇ ਨੇ ਲੋਕ ਸਭਾ ਇਲੈਕਸ਼ਨਸ ਦੇ ਵਿੱਚ, ਉਹੀ ਪੰਜਾਬ ਦੇ ਲੋਕ ਸੱਤ ਸੀਟਾਂ ਕਾਂਗਰਸ ਨੂੰ ਜਿਤਾਉਂਦੇ ਨੇ। ਹੈਰਾਨੀ ਨਹੀਂ ਹੁੰਦੀ? ਉਸੇ ਪੰਜਾਬ ਦੇ ਵਿੱਚ ਜਿੱਥੇ ਐਡਾ ਵੱਡਾ ਘਾਣ ਹੋਇਆ ਹੋਵੇ, ਉਹਨਾਂ ਲੋਕਾਂ ਨੇ ਪੰਥਕ ਪਾਰਟੀ ਨੂੰ ਨਾ ਚੁਣ ਕੇ ਕਾਂਗਰਸ ਪਾਰਟੀ ਨੂੰ ਚੁਣਿਆ। ਕਿਉਂ? ਕਿਉਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉੱਤੇ ਪੰਥ ਨੂੰ ਸ਼ੰਕੇ ਨੇ? ਕਿਉਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉੱਤੇ ਪੰਥ ਨੂੰ ਯਕੀਨ ਨਹੀਂ ਰਿਹਾ ਕਿ ਜਾਂ ਤਾਂ ਗਰਮ ਖਿਆਲੀਆਂ ਦੇ ਹੱਥ ਕਮਾਂਡ ਸੌਂਪੀ ਜਾ ਰਹੀ ਹੈ ਜਾਂ ਫਿਰ ਕਾਂਗਰਸ ਪਾਰਟੀ ਦੇ ਹੱਥ ਕਮਾਂਡ ਸੌਂਪੀ ਜਾ ਰਹੀ ਹੈ, ਜਿਸ ਨੂੰ ਲੈ ਕੇ ਸਿੱਖ ਅਜੇ ਵੀ ਨਿਰਾਸ਼ ਨੇ। ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੇ ਉੱਤੇ ਸਵਾਲ ਸਿਰਫ ਇਸੇ ਬੁਨਿਆਦ ਦੇ ਉੱਤੇ ਨਹੀਂ ਕੀਤਾ ਜਾਣਾ, ਸਮਝਿਆ ਜਾ ਸਕਦਾ। ਕਾਂਗਰਸ ਪਾਰਟੀ ਦੇ ਉੱਤੇ ਸਵਾਲ ਚੱਕਣ ਲੱਗਿਆਂ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਣਗੀਆਂ, ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਉਦੋਂ ਵੱਧ ਕਰਕੇ ਇੱਕ ਐਪੀਸੋਡ ਸਭ ਤੋਂ ਜ਼ਿਆਦਾ ਨਸ਼ਰ ਕੀਤਾ ਜਾਂਦਾ, ਉਹ ਐਪੀਸੋਡ ਇਹੀ ਹੈ ਉੱਨੀ ਸੌ ਚੁਰਾਸੀ ਦਾ ਐਪੀਸੋਡ। ਉਹ ਭਾਵੇਂ ਉਹ ਦਰਬਾਰ ਸਾਹਿਬ ਦੇ ਉੱਤੇ, ਸ੍ਰੀ ਅਕਾਲ ਤਖਤ ਸਾਹਿਬ ਉੱਤੇ ਫੌਜੀ ਹਮਲਾ ਹੋਵੇ ਜਾਂ ਫਿਰ ਇੰਦਰਾ ਗਾਂਧੀ ਦੀ ਅਸੈਸੀਨੇਸ਼ਨ ਤੋਂ ਬਾਅਦ ਸਿੱਖ ਕਤਲੇਆਮ ਹੋਵੇ, ਇਸ ਨੂੰ ਮੁੱਖ ਰੱਖ ਕੇ ਤੁਰਿਆ ਜਾਂਦਾ। ਔਰ ਇਸ ਤੋਂ ਬਾਅਦ ਹੀ ਇੱਕ ਇਹੋ ਜਿਹਾ ਦੌਰ ਪੰਜਾਬ ਦੇ ਵਿੱਚ ਆਇਆ ਸੀ ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਚੜ੍ਹਤ ਜਿਹੜੀ ਆ ਉਹ ਵੇਖਣ ਨੂੰ ਮਿਲੀ ਹੈ, ਜਦੋਂ ਉਹ ਗਰਮ ਖਿਆਲੀਆਂ ਦੀ ਚੜ੍ਹਤ ਜਿਹੜੀ ਆ ਉਹ ਵੇਖਣ ਨੂੰ ਮਿਲੀ ਹੈ। ਪਰ ਉਹ ਦੌਰ ਲੰਘਿਆ ਤੇ ਹੁਣ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਆਈਆਂ ਤੇ ਉਸ ਵੇਲੇ ਅਕਾਲੀ ਦਲ ਨੂੰ ਨਾਕਾਰ ਦਿੱਤਾ ਗਿਆ, ਅਕਾਲੀ ਦਲ ਨੂੰ ਮੇਨ ਧਾਰਾ ਦੇ ਵਿੱਚ, ਮੁੱਖ ਧਾਰਾ ਦੇ ਵਿੱਚ ਆਉਣ ਹੀ ਨਹੀਂ ਦਿੱਤਾ ਗਿਆ ਕਿ ਵੋਟਾਂ ਜਿਹੜਾ ਪੰਜਾਬ ਹੈ ਉਹ ਕਾਂਗਰਸ ਨੂੰ ਪਾਉਂਦਾ ਹੈ, ਵੱਧ ਤੌਰ ਦੇ ਉੱਤੇ ਕਾਂਗਰਸ ਦੇ ਐਮਪੀ ਜਿੱਤਦੇ ਨੇ। ਉਸ ਤੋਂ ਬਾਅਦ ਗਰਮ ਖਿਆਲੀਆਂ ਨੂੰ ਵੋਟ ਪੈਂਦੀ ਹੈ, ਉਸ ਤੋਂ ਬਾਅਦ ਅੰਤ ਵਿੱਚ ਆ ਕੇ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਲੀਡਰ ਜਿੱਤਦੀ ਹੈ, ਉਹ ਵੀ ਬੀਬਾ ਹਰਸਿਮਰਤ ਕੌਰ ਬਾਦਲ। ਕੀ ਇਸ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕੁਝ ਸਮਝ ਨਹੀਂ ਆ ਰਿਹਾ? ਕੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਆਣ ਕੇ ਦੇਖ ਨਹੀਂ ਪਾ ਰਹੀ ਕਿ ਵਾਪਰ ਕੀ ਰਿਹਾ ਔਰ ਕਿਹੜੇ-ਕਿਹੜੇ ਬਦਲ ਜ਼ਰੂਰੀ ਨੇ ਤੇ ਲਾਜ਼ਮੀ ਨੇ? ਹਾਲਾਂਕਿ ਵੋਟਾਂ ਪੈ ਹਟੀਆਂ ਨੇ ਔਰ ਗੱਲਾਂ ਇਹ ਵੀ ਚੱਲਦੀਆਂ ਪਈਆਂ ਕਿ ਗਿੱਦੜਬਾਹਾ ਤੋਂ ਸੁਖਬੀਰ ਸਿੰਘ ਬਾਦਲ ਦੁਬਾਰਾ ਚੋਣ ਮੈਦਾਨ ਦੇ ਵਿੱਚ ਨਿੱਤਰ ਸਕਦੇ ਨੇ। ਉਹ ਸੁਖਬੀਰ ਸਿੰਘ ਬਾਦਲ ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ ਹਾਰ ਤੋਂ ਬਾਅਦ ਸ਼ਾਇਦ ਇੰਨਾ ਡਰ ਗਏ ਸੀ ਕਿ ਲੋਕ ਸਭਾ ਇਲੈਕਸ਼ਨ ਦੇ ਵਿੱਚ ਚੋਣ ਲੜਨਾ ਉਹਨਾਂ ਨੇ ਮੁਨਾਸਬ ਨਹੀਂ ਸਮਝਿਆ, ਪਰ ਹੁਣ ਗਿੱਦੜਬਾਹਾ ਤੋਂ ਚੋਣ ਲੜ ਸਕਦੇ ਨੇ ਸੁਖਬੀਰ ਬਾਦਲ, ਇਹ ਚਰਚਾਵਾਂ ਚੱਲਦੀਆਂ ਪਈਆਂ ਨੇ। ਚੋਣ ਲੜਨ ਲੜਨਗੇ ਜਾਂ ਨਹੀਂ ਲੜਨਗੇ ਬਾਅਦ ਵਿੱਚ ਪਤਾ ਲੱਗੇਗਾ, ਪਰ ਦੂਜਾ ਧੜਾ ਜਿਹੜਾ ਬਣਿਆ, ਬਾਗੀ ਧੜਾ ਜਿਹੜਾ ਬਣਿਆ, ਉਹ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਉੱਤੇ ਉਂਗਲਾਂ ਜ਼ਰੂਰ ਚੁੱਕਦਾ ਪਿਆ। ਉਸ ਬਾਗੀ ਧੜੇ ਦੀਆਂ ਕੋਸ਼ਿਸ਼ਾਂ ਕੀ ਰੰਗ ਲਿਆਉਣਗੀਆਂ, ਕੀ ਸੁਖਬੀਰ ਸਿੰਘ ਬਾਦਲ ਦੇ ਹੱਥੋਂ ਪ੍ਰਧਾਨਗੀ ਜਾਵੇਗੀ ਔਰ ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਸੁਰਜੀਤ ਹੋਵੇਗੀ ਜਾਂ ਨਹੀਂ, ਇਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi।
Subscribe to One India channel and never miss an update.